Genesis chapter twenty-six, ਇਹਦੀਆਂ ਪਹਿਲੀਆਂ ਤਿੰਨ ਆਇਤਾਂ ਦੇਖੋ।
ਆਇਤਾਂ ਦੇਖੋ।
ਉਸ ਦੇਸ਼ ਵਿੱਚ ਕਾਲ ਪਹਿਲੇ ਕਾਲ ਤੋਂ ਬਿਨਾਂ ਜਿਹੜਾ ਅਬਰਾਹਮ ਦੇ ਦਿਨਾਂ ਵਿੱਚ ਪਿਆ ਸੀ ਪੈ ਗਿਆ।
ਪੈ ਗਿਆ।
ਤਾਂ ਇਸਹਾਕ ਅਬੀਮਲਕ ਕੋਲ, ਜਿਹੜਾ ਫਲਿਸਤੀਆਂ ਦਾ ਰਾਜਾ ਸੀ, ਗਰਾਰ ਨੂੰ ਚਲਾ ਗਿਆ।
ਚਲਾ ਗਿਆ।
ਹੁਣ ਇੱਥੇ ਅਬਰਾਹਮ ਹੁਣੀ ਗੁਜ਼ਰ ਚੁੱਕੇ ਆ, ਇਸਹਾਕ ਆ।
ਇਸਹਾਕ ਆ।
ਉੱਥੇ ਹੀ ਧਰਤੀ ਉੱਤੇ ਬਾਈਬਲ ਕਹਿ ਰਹੀ ਕਿ ਉਹ ਜਿਹੜਾ ਕਾਲ ਅਬਰਾਹਮ ਦੇ ਦਿਨਾਂ 'ਚ ਪਿਆ ਸੀ ਨਾ, ਉਦਾਂ ਦਾ ਹੀ ਕਾਲ ਇਸਹਾਕ ਦੇ ਟਾਈਮ ਤੇ ਵੀ ਪਿਆ।
ਸੀ ਨਾ, ਕਾਲ ਵੀ ਪਿਆ।
ਆਮੇਨ। ਫਿਰ ਉਹ ਗਰਾਰ ਨੂੰ ਚਲ ਗਿਆ। ਗਰਾਰ ਜਿਹੜਾ ਸੀਗਾ ਮਿਸਰ ਦੇ ਰਾਹ 'ਚ ਹੀ।
ਰਾਹ 'ਚ ਹੀ।
ਤਦ ਯਹੋਵਾ ਨੇ ਉਸ ਨੂੰ ਦਰਸ਼ਨ ਦੇ ਕੇ ਆਖਿਆ, ਕਿੰਨੂੰ? ਇਸਹਾਕ ਨੂੰ, ਮਿਸਰ ਨੂੰ ਨਾ ਉਤਰੀ।
ਉਤਰੀ।
ਮਤਲਬ ਜਿੱਦਾਂ ਤੇਰਾ ਪਿਤਾ ਚਲ ਗਿਆ ਸੀਗਾ ਮਿਸਰ ਨੂੰ, ਤੂੰ ਨਾ ਜਾਈਂ, ਮਿਸਰ ਨੂੰ ਨਾ ਉਤਰੀ, ਪਰ ਉਸ ਦੇਸ਼ ਵਿੱਚ ਵਸੀ ਜਿਹੜਾ ਮੈਂ ਤੈਨੂੰ ਦੱਸਾਂਗਾ।
ਨਾ ਜਾਈ।
ਤੂੰ ਉਸ ਦੇਸ਼ ਵਿੱਚ ਜਾ ਟਿਕੀ, ਮੈਂ ਤੇਰੇ ਅੰਗ ਸੰਗ ਹੋਵਾਂਗਾ ਅਤੇ ਤੈਨੂੰ ਬਰਕਤਾਂ ਦੇਵਾਂਗਾ, ਕਿਉਂ ਜੋ ਮੈਂ ਤੈਨੂੰ ਅਤੇ ਤੇਰੀ ਅੰਸ਼ ਨੂੰ ਇਹ ਸਾਰੇ ਦੇਸ਼ ਦਿਆਂਗਾ। ਮੈਂ ਉਸ ਸਹੁੰ ਨੂੰ ਜਿਹੜੀ ਮੈਂ ਤੇਰੇ ਪਿਤਾ ਅਬਰਾਹਮ ਨਾਲ ਖਾਧੀ ਸੀ ਪੂਰਾ ਕਰਾਂਗਾ। ਪਰਮੇਸ਼ਰ ਉਹਨੂੰ ਕਦੋਂ ਉੱਥੇ ਟਿਕਣ ਲਈ ਕਹਿ ਰਿਹਾ? ਜਦੋਂ ਕਾਲ ਆ। ਆਮੇਨ। ਔਰ ਬਾਈਬਲ ਬਿਆਨ ਕਰਦੀ, ਇਸਹਾਕ ਨੇ ਪਰਮੇਸ਼ਰ ਦੀ ਆਗਿਆਕਾਰੀ ਕੀਤੀ। ਉਹ ਅਬਰਾਹਮ ਵਾਂਗੂ ਛੱਡ ਕੇ ਦੌੜ ਨਹੀਂ ਗਿਆ, ਉਹਨੇ ਆਗਿਆਕਾਰੀ ਕੀਤੀ। ਔਰ ਇਸੇ ਦੀ ਬਾਈ ਆਇਤ, ਬਾਰਾਂ ਆਇਤ ਦੇਖੋ, ਇਹ ਬਾਰਾਂ ਆਇਤ, ਇਸੇ ਦੀ ਬਾਰਾਂ, ਇਹ ਤੇ ਲਿਖਿਆ, ਇਸਹਾਕ ਉਸ ਧਰਤੀ ਵਿੱਚ ਬੀ ਬੀਜਿਆ ਅਤੇ ਉਸੇ ਸਾਲ ਸੌ ਗੁਣਾ ਪ੍ਰਾਪਤ ਕੀਤਾ। ਆਮੇਨ। ਕਿਨੇ ਆਮੀਨ ਕਹਿ ਸਕਦੇ ਹੱਥ ਉਠਾ ਕੇ? ਅਬਰਾਹਮ ਇੱਥੋਂ ਕਿਉਂ ਦੌੜਿਆ ਸੀਗਾ? ਕਿਉਂਕਿ ਉਹ ਕਾਲ ਪੈ ਗਿਆ, ਸੋਕਾ ਪੈ ਗਿਆ, ਗੁਜ਼ਾਰਾ ਕਿੱਦਾਂ ਚੱਲੇਗਾ? ਪਰ ਇਸਹਾਕ ਨੇ ਉਸੇ ਧਰਤੀ ਤੇ ਆਗਿਆਕਾਰੀ ਕੀਤੀ। ਦੋ ਗੁਣਾ, ਦਸ ਗੁਣਾ, ਪੰਜਾਹ ਗੁਣਾ, ਸੱਠ ਗੁਣਾ ਨਹੀਂ, ਸੌ ਗੁਣਾ ਖੁਦਾ ਨੇ ਉਸੇ ਧਰਤੀ ਉੱਤੇ ਦਿੱਤਾ। ਔਰ ਮੈਨੂੰ ਵਿਸ਼ਵਾਸ ਹੈ, ਅਗਰ ਖੁਦਾ ਸਾਨੂੰ ਇਸ ਸੰਦੇਸ਼ ਚ ਲੈ ਕੇ ਆਇਆ ਹੈ, ਉਤਰਾਅ ਚੜ੍ਹਾਅ ਹੋਵੇ, ਕਾਲ ਪਵੇ, ਕੁਛ ਵੀ ਕਿਉਂ ਨਾ ਹੋਵੇ, ਅਗਰ ਤੂੰ ਇਹ ਧਰਤੀ ਦਿੱਤੀ ਹੈ, ਇੱਥੇ ਬੀਜਾਂਗੇ ਔਰ ਪਰਮੇਸ਼ਰ ਕਿਰਪਾ ਦੇਵੇਗਾ ਸੌ ਗੁਣਾ ਇੱਥੋਂ ਵੱਢਣ ਦੀ। ਜੇ ਤੂੰ ਕੱਢ ਕੇ ਲਿਆਉਂਦਾ, ਤੂੰ ਕਦੇ ਖੁਦਾ ਆਗਿਆਕਾਰੀ ਦੇਖਣਾ ਚਾਹੁੰਦਾ ਹੈ। ਉਸੇ ਧਰਤੀ ਉੱਤੇ ਇਸਹਾਕ ਨੇ ਸੌ ਗੁਣਾ ਬੀਜਿਆ, ਸੌ ਗੁਣਾ ਪਰਮੇਸ਼ਰ ਨੇ ਵੱਢਿਆ, ਵੱਢਣ ਦੀ ਕਿਰਪਾ ਦਿੱਤੀ। ਇਸੇ ਮੈਸੇਜ 'ਚ ਸ਼ਰੀਰਾਂ ਦਾ ਬਦਲ ਜਾਣਾ ਹੋਏਗਾ, ਇਸੇ 'ਚ ਹੀ ਰੈਪਚਰ ਹੋਏਗਾ, ਇਸੇ 'ਚ ਹੀ ਮਿਲੇਨੀਅਮ ਦੇਖਿਆ ਜਾਏਗਾ ਔਰ ਇਸੇ 'ਚ ਆਪਣੇ ਮਰੇ ਹੋਏ ਭੈਣ ਭਰਾਵਾਂ ਨੂੰ ਦੁਬਾਰਾ, ਜਿਹੜੇ ਸੋ ਗਏ ਖੁਦਾ 'ਚ, ਦੁਬਾਰਾ ਦਿਖਾਇਆ ਜਾਏਗਾ। So do not care about the famines. ਅਕਾਲ ਵੱਲ ਨਾ ਦੇਖੋ, ਕਿੰਨੇ ਉਤਰਾਅ ਚੜ੍ਹਾਅ ਆਇਆ, ਕੁਛ ਨਾ ਦੇਖੋ, ਕਿਉਂਕਿ ਸਭ ਕੁਝ ਹੋਣਾ ਹੀ ਹੈ। ਪਰ ਪਰਮੇਸ਼ਰ ਦੇਖਣਾ ਚਾਹੁੰਦਾ। ਯਾਦ ਹੈ ਤੁਹਾਨੂੰ, ਉਹਨੇ ਲਾੜੀ ਦਾ ਦਰਸ਼ਨ ਦੇਖਿਆ ਜਿੱਥੇ ਉਹਨੇ ਕਿਹਾ ਦੋਵਾਂ ਤਿੰਨਾਂ ਦੇ ਪੈਰ ਖਿਸਕ ਗਏ ਸੀਗੇ, ਪਰ ਮੈਂ ਚਿੱਲਾ ਕੇ ਕਿਹਾ, "Stay in the line, stay in the line, stay in the line." Line 'ਚ ਬਣੇ ਰਹਿ, ਇੱਥੇ ਬੀਜ, ਇੱਥੇ ਹੀ। ਮਤਲਬ I am not talking about church. ਤੂੰ ਜਾ ਸਕਦਾ ਜਿਹਦੀ ਇੱਛਾ ਹੈ, ਪਰ ਇਸ ਸੰਦੇਸ਼ 'ਚ ਬੀਜੀ, ਤੂੰ ਸੌ ਗੁਣਾ ਵੱਢੇਗਾ।